ਹਾਂ ਵੀ ਹੋ ਗਈ ਖਰੀਦੋ ਗਰੋਥ, ਕਸਰ ਮਸਰ ਕੋਈ?
ਨਹੀਂ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਆ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਬਾਈ ਧੰਨਵਾਦ ਜਿਹੜਾ ਤੁਸੀਂ ਪਿਛਲੀ ਵੀਡੀਓ ਦੇਖਦੇ ਤੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਖੁਸ਼ੀਆਂ ਖੇੜੇ ਬਰਕਤਾਂ ਰੱਖੇ ਜੀ ਸਾਰਿਆਂ ਦੀ ਕਮਾਈ 'ਚ। ਚਲੋ ਜੀ, ਬੈਠੇ ਆਪਣੇ ਘਰ ਦੇ ਵਿੱਚ ਵੀ ਭੈਣ ਦੇ ਬਾਈ ਦੋ ਦਿਨ ਜਾਣ ਦੇ ਰਹਿ ਗਏ। ਪਹਿਲੀ ਤਰੀਕ ਨੂੰ ਜਾਣਾ ਤਾਂ ਭਾਜੀ ਦਾ ਫੋਨ ਆ ਗਿਆ ਵੀ ਟਿਕਟ ਇੱਕ ਦਿਨ ਹੋਰ ਲੇਟ ਹੋ ਗਈ। ਸੋ ਨਹੀਂ ਕੱਲ੍ਹ ਦੀ ਤਿਆਰੀ ਤੀ, ਹੁਣ ਪਰਸੋਂ ਦੀ ਤਿਆਰੀ ਹੋ ਗਈ। ਸੋ ਸਾਡਾ ਤਾਂ ਕੰਟੀਨਿਊ ਜਿਹੜਾ ਕੰਮ ਆ ਉਹ ਚੱਲੀ ਜਾਂਦਾ ਵੀ ਹੁਣ ਸਾਰਾ ਹੀ ਪਰਿਵਾਰ ਬੈਠਾ ਏ। ਪੈਕਿੰਗ ਵੀ ਸ਼ੁਰੂ ਹੋ ਗਈ ਸੁਬਾਹ ਤੋਂ, ਹਰਜੀਤ ਲੱਗੀ ਵੀ ਆ, ਉਹ ਵੀ ਤੁਹਾਨੂੰ ਪਿਛਲੇ ਬਲੌਗ ਦੇ ਬਲੌਗ ਦੇ ਅੰਤ ਵਿੱਚ ਦਿਖਾਵਾਂਗੇ ਵੀ ਆਪਣੇ ਆਪਣੇ ਕੰਮ ਲੱਗੇ ਹੋਏ ਆ। ਤੇ ਬਾਕੀ ਹੁਣ ਸ਼ਾਮ ਦਾ ਵੇਲਾ ਹੋ ਗਿਆ। ਇੱਕ ਤਾਂ ਬਾਈ ਚਲੋ ਭਾਣਜੀ ਨੂੰ ਹਰ ਭੈਣ ਨੂੰ ਅੱਜ Shopping ਕਰਾਉਣੀ ਹੈ ਜਾਣ ਦੇ ਵਕਤ, ਜਿਹੜਾ ਤੁਹਾਨੂੰ ਪਤਾ ਹੈ। ਤੇ ਇੱਕ ਵੀਰ ਮੇਰਾ ਕਮੈਂਟ ਵੀ ਕਰਦਾ ਤਾ ਚਾਹਲ ਕੁਮਾਰ ਬਾਈ ਦਾ ਬਹੁਤ ਬਹੁਤ ਧੰਨਵਾਦ। ਉਹਨੇ ਵੀ ਕਮੈਂਟ ਕਰਿਆ ਤਾ ਵੀ ਭਾਈ Shopping ਕਰਾਇਓ ਜਾਂਦੀ ਵਾਰ ਦੀ। ਚਲੋ ਬਾਈ ਨੂੰ ਮਿਲਿਆ ਤਾਂ ਹੈ ਨਹੀਂ ਕਦੇ, ਬਾਈ ਦਾ ਮੈਸੇਜ ਆ ਜਿਹੜਾ ਉਹ ਮੇਰੇ ਦਿਲ 'ਚ ਤਿੰਨ ਚਾਰ ਦਿਨ ਦਾ ਉੱਕਣਾ ਹੀ ਮੈਂ ਸਾਂਭ ਕੇ ਰੱਖਿਆ ਵਾ ਤਾ। ਹੁਣ ਗੱਲ ਕਰਦੇ ਕਰਦੇ ਚੱਲ ਯਾਦ ਆ ਗਿਆ ਵੀ ਧੰਨਵਾਦ ਬਾਈ ਤੇਰਾ ਚਾਹਲ ਕੁਮਾਰ, ਵੀ ਤੁਸੀਂ ਪਰਿਵਾਰ ਨੂੰ ਬਹੁਤ ਪਿਆਰ ਕਰਦੇ ਆ, ਸਾਡੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਦੇ ਆ। ਮਹਾਰਾਜ ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਬਾਕੀ ਬਾਈ ਕੈਮਰਾਮੈਨ ਆ ਜਿਹੜੀ ਸਾਡੀ ਗੱਲ ਜਸ਼ਨ ਬਣੀ ਵੀ ਆ, ਸਾਰਾ ਹੀ ਪਰਿਵਾਰ ਖੰਘ ਨੇ ਤੰਗ ਕਰਿਆ ਵਾ, ਸਾਰਾ ਹੀ ਪਰਿਵਾਰ ਆ ਜੀ ਜਿਹੜਾ ਤਿਆਰ ਹੋਇਆ ਵਾ। ਜਸ਼ਨ ਨੇ ਤਾਂ ਨਾਲ ਜਾਣਾ ਹੀ ਜਾਣਾ, ਇਹਨੂੰ ਤਾਂ ਜ਼ਿਆਦਾ ਚਾਅ ਏ। ਸੋ ਛੁੱਟੀਆਂ ਵੀ ਲੈ ਚੁੱਕੀ ਆ। ਸਭ ਤੋਂ ਪਹਿਲਾਂ ਇੱਕ ਬੰਦਾ ਆਇਆ, ਮੈਂ ਉਹਨੂੰ ਮਿਲਾਉਂਦਾ ਤੁਹਾਨੂੰ। ਆਹ ਦੇਖੋ। ਹਾਂ ਬਾਈ ਖੜ ਜਾ ਉਰੀ, ਉਰੀ ਖੜ ਜਾ। ਆਹ ਦੇਖੋ ਬਾਈ। ਹਾਂ ਬਈ ਇੱਧਰ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਤੈਨੂੰ ਇੰਨਾ ਚਾਅ ਹੈ?
ਹਾਂਜੀ ਹਾਂਜੀ।
ਹੈਂ ਬੂਆ ਨਾਲ ਜਾਣਾ ਹੁਣ Shopping ਕਰਨ?
ਹਾਂਜੀ। ਹਾਂਜੀ।
ਹੈਂ?
ਹਾਂਜੀ।
ਮੈਂ ਕਹਿੰਦਾ ਤੂੰ ਘਰੇ ਰਹਿ।
ਨਹੀਂ, ਮੈਂ ਵੀ ਜਾਊਂਗੀ।
ਹਾਂ ਅੱਛਾ, ਲੈ ਦੇਖ ਲੈ,
ਜਾਊਂਗੀ ਮੈਂ ਵੀ।
ਦੇਖ ਲੈ ਤੈਨੂੰ ਖਾਣ ਨੂੰ ਰੀ ਚੀਜ਼ ਲਿਆ ਦਿੰਦੇ ਕੋਈ ਨਾ ਕੋਈ।
ਨਹੀਂ।
ਅੱਛਾ ਲੋ ਭਾਈ ਸਾਰੇ ਹੀ ਬੈਠੇ ਆ, ਠੀਕ ਨੀ। ਇੱਧਰ ਪਰਮ ਨੂੰ ਮਿਲੋ ਸਾਡੇ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ ਤੂੰ ਚੱਪਲਾਂ ਪਾਉਂਦਾ। ਇੱਧਰ ਭੈਣ ਨੂੰ ਮਿਲੋ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖੀ, ਆਹ ਦੇਖੀ, ਇਹ ਕਿਆ ਕਰਦੀ, ਲੈ ਡਰਦੀ ਵੀ ਆ। ਹਾਂ ਕਿਆ ਹੋ ਗਿਆ?
ਹੈਂ
ਖਾਂਦਾ ਹੈ।
ਲੈ ਸਤਿ ਸ਼੍ਰੀ ਅਕਾਲ ਬੁਲਾਇਆ ਇੱਧਰ ਤੇ ਬੁਲਾਇਆ ਸਤਿ ਸ਼੍ਰੀ ਅਕਾਲ ਬੁਲਾਇਆ ਸਤਿ ਸ਼੍ਰੀ। ਲੈ ਬਈ ਇਹ ਤਾਂ ਹੱਸਦੀ ਮੁੱਸਦੀ ਉਹ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ। ਹਾਂ ਵੀ ਪਰਮ, ਤੈਂ ਤਾਂ ਨਹੀਂ ਕਰ ਰਹਿਣਾ? ਸਾਰੀ ਟੌਰ ਕੱਢੀ ਫਿਰਦੇ ਅੱਜ, ਕਿਆ ਗੱਲ? ਓ ਬੋਲਦਾ ਨਹੀਂ, ਕਿਆ ਖਾ ਕੇ ਆਉਣਾ ਰੋਪੜ ਐਂ ਦੱਸ ਦੇ।
ਚੂੜੀਆਂ।
ਬਾ ਇਹਦਾ ਇੱਕੋ ਕੰਮ ਆ। ਹਾਂ ਵੀ ਸਰਦਾਰਨੀ, ਤੂੰ ਪਿੱਛੇ ਘੁੰਮਦੀ ਤੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਸਤਿ ਸ੍ਰੀ ਅਕਾਲ ਜੀ।
ਹਾਂ ਕਿਆ ਹੋ ਗਿਆ?
ਕੱਲ ਬਹੁਤ ਔਖਾ ਕੱਢਿਆ ਜੀ ਬਾਹਰ, ਬੱਚਿਆਂ ਦਾ ਡਰਦੇ ਤੇ ਫਿਰ ਕੱਢਣਾ ਪਿਆ।
ਆਈ ਆਦਮੀ।
ਹਾਂਜੀ।
ਮਨਰੀਤ ਨੂੰ ਦੇਖ ਕੇ ਹੱਸਦੇ।
ਉਹ ਦੇਖਣ ਗਈ ਹੈ ਦੂਰ ਤੱਕ, ਪਹਿਲਾਂ ਡਰ ਗਈ ਰਾਤ ਤੱਕ ਤਾਂ ਦੇਖ ਕੇ ਜਾਂ ਕੋਲ ਤਾਂ।
ਹਾਂ ਹਾਂ
ਮਾਮਾ, ਤੂੰ ਬੰਦ ਕਰਕੇ ਆ ਗਿਆ।
ਬੰਦ ਕਰਕੇ ਆ ਗਿਆ। ਚੱਲ ਵਧੀਆ ਬੰਦ ਕਰ ਜਾਂਦਾ ਇਹਦਾ। ਦੇਖ ਬੰਦ ਕਰਕੇ ਇਹਨੇ ਆਪਣਾ ਅੰਦਰ ਦਾ ਕੁੰਡਾ ਲਾਇਆ, ਪਰ ਇਹ ਕਹਿੰਦੀ ਮੈਂ ਬੰਦ ਕਰਕੇ ਆ ਗਈ।
ਮੁੰਡਾ ਲਾਇਆ ਜੀ ਬੰਦ ਕਰਕੇ ਬਾਹਰ ਕੱਢ ਹਾਂਜੀ।
ਹਾਂ ਵੀ ਸਰਦਾਰਨੀ, ਤੂੰ ਤਿਆਰ ਹੋਈ?
Shopping ਕਰਨ ਚੱਲੇ ਆ ਜੀ, ਬੇਟੀ ਨੂੰ ਕੱਪੜੇ ਦਵਾ ਕੇ ਲਿਆਉਣੇ, ਭੈਣ ਦੀ ਨੂੰ ਥੋੜੇ ਜਿਹੇ, ਭੈਣ ਨੂੰ ਵੀ ਦਵਾ ਕੇ ਲਿਆਉਣੇ।
ਹੂੰ ਹੂੰ ਨਾਲੇ ਤੂੰ ਕਹਿੰਦੀ ਵੀ ਮੇਰੀ Shopping ਰਹਿ ਗਈ ਤੀ, ਉਹ ਮੈਂ ਕਰਾਉਣੀ ਤੀ।
ਬਾਕੀ ਬੱਚੇ ਵੀ ਲੈ ਚੱਲੇ ਜੀ, ਕੁਛ ਲੈ ਕੇ ਹੀ ਆਉਂਗੇ ਹੁਣ ਤਾਂ।
ਹਾਂ ਵੀ ਜਸ਼ਨ, ਤੈਂ ਕਿਆ ਲਿਆਉਣਾ? ਇਹਨੇ ਬਾਈ ਜਮੈਟਰੀ ਲੈ ਕੇ ਆਉਣੀ ਹੈ, ਜਨਮ ਦਿਨ ਵਾਲੀ ਜਮੈਟਰੀ ਰਹਿ ਗਈ ਤੀ।
ਕੱਪੜੇ, ਜਮੈਟਰੀ।
ਹਾਂ ਵੀ ਤੈਂ ਵੀ ਲੈ ਕੇ ਆਉਣੀ ਹੈ? ਉਹ ਰਹਿਣ ਦੇ ਪਰੇ ਖਰਚਾ। ਹਾਂ
ਖੁੱਲੇ ਨਹੀਂ, ਬਸ ਇਹ ਜਿਹੇ ਕੰਮਾਂ ਕਾਰਾਂ ਵਿੱਚ ਚੱਲ ਜੇ, ਜਿੱਦੇ ਟਾਈਮ ਹੀ ਨਹੀਂ ਲੱਗਿਆ ਹੈਗਾ। ਜਨਮ ਦਿਨ ਲੰਘ ਦਾ ਹਫਤਾ ਹੋ ਗਿਆ ਲੰਘਿਆ ਨੂੰ, ਵੀ ਜਾਏ ਨਹੀਂ ਦਾ ਹੋਇਆ, ਰੋਪੜ ਦਾ ਗੇੜਾ ਵੱਜਿਆ ਹੀ ਨਹੀਂ ਹੈਗਾ।
ਹੂੰ ਹੂੰ
ਕੰਮ ਕਰ ਜਾਂਦੇ ਆ ਗਏ ਤੇ ਜੀ।
ਲੋ ਭਾਈ ਜਸ਼ਨ ਨੇ ਕੱਲ੍ਹ ਨੂੰ ਜਾਣਾ ਤਾਂ ਹੁਣ ਜਾ ਨਹੀਂ ਹੋਣਾ ਕੱਲ੍ਹ ਨੂੰ।
ਪਰਸੋਂ ਨੂੰ।
ਬਸ ਉਹਦੀ ਛੁੱਟੀਆਂ ਜੇ ਵੀ ਕੈਂਸਲ ਹੋ ਗਈਆਂ, ਉਰੀ ਛੱਡ ਜਾ।
ਕੱਪੜਿਆਂ ਦਾ।
ਨਹੀਂ ਜਾਊਗਾ।
ਹਾਂ
ਇਹ ਤਾਂ ਮੈਂ ਕਹਿੰਦੀ ਕਹਿੰਦੀ ਦੋ ਛੁੱਟੀਆਂ ਨੇ ਮੇਰੀਆਂ ਏਦਾਂ ਹੀ ਘਟ ਗਈਆਂ ਵੀ, ਨਹੀਂ ਇਸ ਤਾਂ ਜੇ ਪਹੁੰਚ ਵੀ ਜਾਣਾ ਤਾਂ ਅਸੀਂ ਦੋ
ਹਾਂ
ਦਾਗੀ ਬਣ ਗਈ ਤੂੰ।
ਦਿਨ ਚ।
ਇੱਧਰ ਦੇਖੋ ਭਾਈ ਦੋ ਬੰਦੇ ਕਿੱਕਣਾ ਬੈਠੇ ਆ ਇਹ ਆਪਣੀ ਮਸਤੀ ਦੇ ਵਿੱਚ। ਹਾਂ ਜੀ ਪਰਮ, ਹਾਂ ਵੀ ਸਰਦਾਰ ਨੇ ਤਿਆਰੀ ਹੈ ਹੁਣ ਤੂੰ?
ਹਾਂਜੀ, ਤਿਆਰ ਆ ਜੀ, ਬਸ ਪੈਕਿੰਗ ਹੋ ਗਈ ਜਸ਼ਨ ਦੀ ਤਾਂ ਕਰਤੀ ਦੁਪਹਿਰੇ, ਥੋੜੀ ਜਿਹੀ ਰਹਿ ਗਈ ਹੁਣ ਤਾਂ।
ਉਹ ਜਾਣ ਦੀ ਤਿਆਰੀ ਹੈ।
ਤਕਰੀਬਨ।
ਕੈਸ਼ ਕੂਸ਼ ਹੈਗਾ ਤੇਰੇ ਕੋਲ?
ਹਾਂਜੀ, ਕੈਸ਼ ਚੱਕ ਲੈਣ ਜਾਂਦੇ ਆ ਕਿਤੇ।
ਆ ਤੇਰੇ ਕੈਸ਼ ਪੇਮੈਂਟ ਬਾਈ ਚੱਕ ਲੈਣੇ ਨੇ। ਲੋ ਭਾਈ ਗੱਡੀ ਵੀ ਸਾਡੀ ਤਿਆਰ ਬਰ ਤਿਆਰ ਖੜੀ ਹੈ, ਠੀਕ ਨੀ? ਬਾਕੀ ਬਾਈ ਦੇਣਾ ਢਾਲਣੇ ਵਾਲਾ। ਮੈਂ ਕਹਿੰਦਾ ਹਰਪ੍ਰੀਤ ਇੱਕ ਹੋਰ ਕੰਮ ਕਰਦੇ ਆ, ਬੜੀ ਭੈਣ ਨੂੰ ਵੀ ਮਿਲਿਆ ਹੁੰਦੇ ਆ ਵਿੱਚੇ ਵਿੱਚ। ਹੈਂ ਦਸ ਪੰਦਰਾਂ ਮਿੰਟ ਲੱਗਣੇ ਆ, ਠੀਕ ਨੀ? ਚੱਲੀਏ ਬੰਤ ਬੂਆ ਕੋਲ ਵੀ, ਹਨਾ? ਜਾਣਾ ਤਾਂ ਹੈਗਾ, ਫਿਰ ਨਾਲ ਦੀ ਨਾਲ ਕੱਲ੍ਹ ਦਾ ਟੂਰ ਕੱਢ ਲਾਂਗੇ ਬੂਆ ਕੋਲ, ਪਿੱਛੇ ਨਾਨਕਿਆਂ ਦਾ। ਲੋ ਭਾਈ ਦੋ ਤਿੰਨ ਦਿਨ ਬੀਜੀ ਚੱਲਦੇ ਆ, ਜਾਣ ਤੋਂ ਪਹਿਲਾਂ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਜ਼ਰੂਰੀ ਹੈ।
ਹਾਂਜੀ।
ਹੈ ਜਸ਼ਨ, ਤੈਂ ਤਾਂ ਨਹੀਂ ਕਿਸੇ ਨੇ ਮਿਲ ਕੇ ਜਾਣਾ ਆਪਣੇ ਨਾਨਕਿਆਂ ਨੂੰ?
ਹਾਂਜੀ। ਨਹੀਂ,
ਦੇਖ ਲੈ।
ਮੈਂ ਤਾਂ ਉਰੀ ਆ ਜਾਣਾ ਵਾਪਸ।
ਹਾਂ ਅੱਛਾ ਕੋਈ ਨਹੀਂ, ਤਾਂ ਬਾਬੇ ਨਾਲ ਮੁੜ ਆਉਣਾ।
ਹਾਂਜੀ।
ਲਾਇਆ ਜਾ ਉਹਦਾ ਬਾਬਾ ਜੀ ਫੇਰ ਆ ਗਏ। ਤੇ
ਆ ਗਿਆ ਜਾਏਗਾ।
ਕਹਿੰਦੇ ਕਿ ਬੰਦ ਕਰਿਆ ਡੌਗੀ ਆ ਜਾਏਗਾ ਕਹਿੰਦੇ।
ਆ ਜਾਏਗਾ।
ਲਓ ਬਾਈ, ਪਾਪਾ ਜੀ ਵੀ ਆ ਗਏ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ। ਹੈਂ ਹੂੰ ਲਿਆ ਵੀ ਕੈਸ਼ ਲਿਆ। ਲੋ ਬਾਈ, ਹਾਏ ਹਾਏ ਹਾਏ, ਸਰਦਾਰ ਨਹੀਂ ਖੁਸ਼ ਰਹੇ ਹੈਂ ਜਸ਼ਨ। ਚਲੋ ਬੈਠੋ ਫਿਰ ਹਰਪ੍ਰੀਤ ਗੱਡੀ 'ਚ, ਹੁਣ ਟਾਈਮ ਨਹੀਂ ਹੈਗਾ, ਹਿੰਮਤ ਮਾਰੋ। ਚਲੋ ਚਲੋ। ਲੋ ਭਾਈ, ਆ ਦੇਖੋ
ਤੇਲ ਲਗਾਉਂਗੀ ਅੱਜ।
ਚਾਬੀ ਜਿੰਦਾ।
ਬਜਿੰਦੇ ਦੀ ਤਾਂ ਲੋੜ ਨਹੀਂ।
ਠੀਕ ਆ, ਚਲੋ। ਲੈ ਭਾਈ, ਬੰਦੇ ਬਹਿ ਗਏ ਪਿੱਛੇ। ਹਾਂ ਬਈ, ਹੋ ਜਾਊਗਾ ਕੰਮ ਲੋਟ?
हाँ जी।
ਚਲੋ ਚਲੋ ਚਲੋ। ਅੜੀ ਹੱਥ ਨਾਲ ਦੇ ਲਈ ਓਏ, ਖੋਲ ਲੈ ਸਰਦਾਰਨੀ ਕੁੰਡਾ। ਲੋ ਬਾਈ, ਅਸੀਂ ਕਣਕ ਦੀ ਵੀ ਸਾਡੀ ਤਿਆਰੀ ਪੂਰੀ ਬਟਾ ਪੂਰੀ ਹੈਂ। ਸਕੂਟਰੀ ਤਾਂ ਪਾਪਾ ਜੀ ਨੇ ਚੱਕ ਲੈਣੀ। ਅੱਛਾ, ਗੇਟ ਮੂਹਰੇ। ਅੱਛਾ, ਕੋਈ ਨਹੀਂ। ਚਲੋ ਬਾਈ, ਕਰਦੇ ਆ ਗੱਡੀ ਆਪਣੀ ਤਿਆਰ, ਸਟਾਰਟ। ਲੋ ਭਾਈ, ਜਸ਼ਨ ਦੇ ਬੂਟੇ ਬਾਈ ਰਾਤ ਹਨੇਰੇ 'ਚ ਦਿਖਾ ਹੋਇਆ। ਦੇਖੋ ਬਾਈ, ਮਾਰਦੇ ਹਰਿਆਈ। ਆਹ ਬੂਟਾ ਫੇਵਰੇਟ ਆ ਸਭ ਤੇ। ਆਹ ਦੇਖੋ, ਐਨ ਫੁੱਲ ਬਟਾ ਫੁੱਲ ਹਰਿਆਈ ਮਾਰਦਾ। ਹਾਂ, ਚੱਲੇ ਵੀ, ਚਲੋ ਜੀ, ਚੱਲਦੇ ਆ ਬਾਈ। ਹਾਂ ਬਾਈ, ਮਾਮੀ ਨੂੰ ਛੱਡ ਦਿਓ ਰੀ।
ਨਾ, ਉਹਨੂੰ ਵੀ ਜਾਣਾ, ਮੈਂ ਲੈ ਕੇ ਜਾਣੀ ਹੈ।
ਅੱਛਾ,
ਲੈ ਕੇ ਜਾਣਾ ਉਹਨੂੰ।
मामी को नहीं लेकर जाना है।
ਜਾਣਾ।
नहीं नहीं नहीं, मामी को क्या कराना है मामी से? हैं?
मामू कह रहा कि मामी से क्या कराना है वहां पर जाकर, कपड़े तो तुमने लेने हैं।
दसो, मामी को बोलो रहने दो,
ਆ ਡੌਗੀ।
मामी को बोलो रहने दो। लो भाई, ਦੇਖੋ ਇੱਧਰ ਗੱਡੀ ਆ, ਉਹ ਦੇਖੋ, ਆਹ ਹੈ ਨਜ਼ਾਰੇ ਬਾਈ ਚਾਰਜਿੰਗ ਵਾਲੀ ਸਕੂਟਰੀ ਦੇ।
ਨਾ, ਲੈਣਾ ਨਹੀਂ ਹੈ ਇਸਕੋ।
ਲੋ ਬਾਈ, ਗੱਡੀ ਖੜ ਗਈ ਤੇ ਬੰਦੇ ਆਪਣੇ ਉਹ ਦੇਖੋ ਸਾਹਮਣੇ ਮੂਹਰੇ ਹੀ ਮੂਹਰੇ। ਹਾਂ ਬਈ ਜਸ਼ਨ,
हाँ जी।
ਆਹ ਕਿੱਥੇ ਜਾ ਰਿਹਾ ਪੰਮੂ?
ਪੰਮੂ ਪਹਿਲਾਂ ਹੀ ਪਹਿਲਾਂ ਜਾ ਰਹੇ ਹੈ।
ਹੈਂ?
ਪਹਿਲਾਂ ਹੀ ਪਹਿਲਾਂ।
ਲੋ ਬਾਈ, ਰੋਪੜ ਦੇ ਵਿੱਚ ਵਿਸ਼ਾਲ ਮੈਗਾ ਮਾਰਟ ਸਾਹਮਣੇ ਆ ਗਿਆ ਬਾਈ ਬੀ ਟੂ। ਠੀਕ ਹੈ ਜਸ਼ਨ।
Value and variety.
ਹੈਂ, ਵੈਲਿਊ ਐਂਡ ਵੈਰਾਈਟੀ।
ਹਾਂਜੀ, ਇਹਦਾ ਸ਼ਾਰਟ ਫਾਰਮ ਹੈ ਵੀ ਟੂ।
ਅੱਛਾ ਅੱਛਾ, ਚਲੋ।
ਹਾਂਜੀ, ਫੁੱਲ ਫਾਰਮ ਹੈ ਵੀ।
ਪਰਮ ਕਹਿੰਦਾ ਰਸਤਾ ਨਾ ਭੁੱਲ ਜਾਇਓ, ਮੇਰੇ ਪਿੱਛੇ ਪਿੱਛੇ ਆ ਜਾਓ।
ਅੱਛਾ,
ਮੂਹਰੇ ਮੂਹਰੇ ਤਾਂ ਜਾਂਦਾ ਵੇ।
ਉਹ ਕਿੱਧਰ ਚੱਲਿਆ ਬਈ?
ਪਰਮ ਕਿੱਥੇ ਆ? ਉੱਪਰ ਕੀ ਹੈ?
ਉੱਪਰ ਕੱਪੜੇ ਛੋਟੇ ਨਿਆਣਿਆਂ ਦੇ,
ਲੈ ਅੱਛਾ, ਛੱਡ ਦੇ ਇਹਨੂੰ, ਉਹਦੇ ਨਾਲ ਨਾ ਰਹਿਣਾ।
ਨਾਲੇ ਬੜੇ ਦੇ ਵੀ।
ਮੈਂ ਛੋਟੀ ਆ, ਮੈਂ ਛੋਟੀ ਪਾਉਂਗੀ।
ਹੈਂ,
ਮੈਂ
ਗੁੱਡੋ ਕਹਿੰਦੀ ਮੈਂ
ਕਿਆ ਕਹਿੰਦੀ?
ਛੋਟੀ ਆ, ਮੈਂ ਛੋਟੇ ਕੱਪੜੇ ਪਾਉਂਗੀ।
ਛੋਟੀ ਆ।
ਲੈ ਬਾਈ,
ਪਰਮ ਨੂੰ ਪਛਾਣ ਹੋ ਗਈ ਜਗ੍ਹਾ ਆਇਆ।
ਪਰਮ ਨੂੰ ਪਛਾਣ ਆ ਬਾਈ, ਅਸੀਂ ਹੁਣ ਕੀ ਕਰੀਏ। ਲੈ ਬਾਈ, ਪਹੁੰਚ ਗਏ ਕਹਿੰਦੇ ਖਜ਼ਾਨੇ ਦੇ ਵਿੱਚ।
ਵੀ ਟੂ।
ਹਾਂ ਬਈ, ਇੱਧਰ ਨੂੰ ਆਓ, ਚਲੋ ਮੈਂ ਦਿਖਾਉਂਦਾ ਤੁਹਾਨੂੰ।
ਮੈਂ ਨੇ ਲਾਏ।
ਛੋਟੀ ਹੈ ਬਹੁਤ।
ਪਰਨ ਸੱਚਾ ਦਾ ਤੂੰ ਸੱਚਾ ਦਾ ਨਾ ਪਰਮ ਤੂੰ
पापा मैं मैं भी कपड़े लेने आ।
ਆ ਤੂੰ ਆ ਬੀ ਟੂ ਵਾਲੀ ਓ ਪਾਈ ਫਿਰਦਾ ਯਾਰ। ਹੈਂ
मैं भी कपड़े ले।
ਜਾਓ ਦੀਦੀ ਕੋ ਹੈਲੋ ਕਰਕੇ ਆਓ, ਜਾਓ। ਇਹ ਹੈਲੋ ਕਰੋ। ਹਾਂ क्या कह रही है दीदी? हैं
ये तो तुम्हारा लिया,
हैं?
तो कुछ बच्चे लिए है
हाँ बच्चों के लिए ही है। लो हाँ देख लो दीदी है।
तुम्हारा।
लो भाई दीदी,
कोई बात नहीं है।
लो भाई,
आजा मम्मा बुलाती है।
लो भाई ਹੁਣ ਵੈਰਾਈਟੀ ਦੇ ਵਿੱਚ ਆ ਗਏ ਅਸੀਂ। ਠੀਕ ਨਹੀਂ ਹੈ ਵੀ ਹੁਣ ਪਹੁੰਚ ਕੇ ਟਿਕਾਣਾ। ਲੈ ਬਈ
फिर
ਹੂੰ
से चोर है।
ਆ ਦੇਖ ਹੈਪੀ, ਆ ਚੀਜ਼ ਮੈਨੂੰ ਅਹੀਂ ਜੀ ਆ ਦੇ
पापा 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 मैं भी लेने हैं कपड़े, मैं भी लेने हैं।
ਨਾਣੀ ਹੈ ਥੋੜੀ ਜਿਹੀ ਹੈਵੀ ਜੇ ਬੜੀ ਮਿਲ ਗਈ ਆ ਨੰਬਰ ਬੜਾ ਵੀ ਆ। ਹੈਂ ਤੂੰ ਵਿੱਚ ਉਹੀ ਭੇਡ ਬਣ ਜੇ ਕਰ ਬੱਕਰੀਆਂ ਦੇ ਵਿੱਚ।
मेरा है
ਆ ਫਰਾਕ ਲੈ ਲੈ ਜੇ ਲੈਣੀ ਹੈ। ਠੀਕ ਨੀ ਚਾ ਕੋਈ ਨਹੀਂ, ਤੈਨੂੰ ਵੀ ਦਵਾ ਦੂੰਗਾ, ਤੈਨੂੰ ਭਾਵੇਂ ਅਗਲੀ ਵਾਰੀ ਦਵਾਉਂਗਾ।
ये किधर से आ रहा है?
ਠੀਕ ਹੈ?
हुनी हुनी।
ਹੈਂ ਨਹੀਂ ਅਗਲੀ ਵਾਰੀ ਦਵਾਉਂਗਾ ਤੈਨੂੰ।
मेरा भी। अरे देखो पिड्डू ने यहाँ पे चॉइस करी, दिखा दो मामू को कितनी।
ਚਲੋ ਭਾਈ ਇੱਧਰ ਦੇਖਣਾ। ਚੱਲ ਹੂੰ। ਲਓ ਭਾਈ ਕੱਪੜੇ ਦੇਖ ਹੋ ਰਹੇ ਆ ਬਈ।
ਆ ਦੇਖ ਇੱਧਰ ਪੁੱਤ
ਹੂੰ ਭਾਈ ਆ ਦੇਖ ਲਓ ਕਿੰਨੀ ਕੁ ਜਾ ਕੇ ਖੜ ਗਿਆ। ਲੈ ਦੇਖੋ ਵੀ ਕਮੈਂਟ ਕਰਕੇ ਦੱਸੇ ਵੀ ਆ ਜੂਗੀ,
ਇਹ ਛੋਟੀ ਆ ਉਹਤੇ ਤਾਂ
हाँ जुई।
ਪਾੜ ਦੇਣੀ ਪਾਉਂਦੀ ਸਾਰੇ।
ਦੋ ਤਿੰਨ ਵਾਰ ਚੱਕ ਲਈ ਜੀ ਇਹਨੇ ਇਹ, ਕਹਿੰਦਾ ਲੈਣੀ ਆ ਮੈਂ, ਥੋੜਾ ਜਿਹਾ ਕੱਪੜਾ ਮੁਲਾਇਮ ਜਿਹਾ ਹੈ ਨਾ।
ਹਾਂ ਅੱਛਾ ਲਓ ਭਾਈ ਆਹ ਇਹੀ ਜੀ ਇਹ ਵੀ ਬੜੀ ਹੈ ਤੇ ਭਾਈ।
ਪੈਂਟਾਂ ਤਾਂ ਹੈਗੀਆਂ ਜੀ ਇਹਦੇ ਕੋਲ, ਪੈਂਟਾਂ ਨਹੀਂ ਪਾਉਂਦਾ ਇਹ, ਪਈਆਂ ਦੋ ਤਿੰਨ ਤਾਂ ਰਹਿਣ ਦੀਆਂ।
ਚੱਲ ਫਿਰ ਠੀਕ ਹੈ, ਫਿਰ ਜਿੱਦਾਂ ਹੀ ਰੌਲਾ ਪਾਇਆ ਮੰਮੀ ਤਾਂ ਤੇਰਾ ਸਾਥ ਨਹੀਂ ਦਿੰਦੀ। ਹੂੰ
मैं फिर वो नहीं गीत
ਹੈਂ ਗਿਫਟ ਲੈਣਾ?
गीत नहीं मैं
ਲਓ ਭਾਈ ਜਸ਼ਨ ਦੀ ਚੋਇਸ ਇੱਧਰ। ਹਾਂ ਬਈ
ਚਾਰ ਲੈਣੀ ਆ।
ਚਾਰ ਲੈ ਲਈਆਂ?
ਹਾਂਜੀ, ਇੱਕ ਆਹ, ਇੱਕ ਆਹ।
ਲੈ ਭਾਈ ਅੱਛਾ ਚਾਰ ਪਸੰਦ ਆਈਆਂ। ਲਓ ਭਾਈ ਹਲ ਚੱਲ ਰਹੀ ਇੱਧਰ ਖਰੀਦੋ ਬਹੁਤ ਹੈ ਨਾ।
ਹਾਂਜੀ ਹਾਂਜੀ
ਤੂੰ ਕਿਆ ਦੇਖਦੀ ਐ ਬਾਈ? ਜਸ਼ਨ ਦੀਆਂ ਪਸੰਦਾਂ ਸਾਰੀਆਂ ਹੀ। ਆਹ ਦੇਖੋ ਆਹ ਚਾਰ ਲੈ ਲਈਆਂ ਇਹਨੇ ਫਰਾਕਾਂ ਆਪਣੀਆਂ, ਇਹ ਮਨਰੀਤ ਦੀਆਂ ਹਨਾ।
ਹਾਂਜੀ।
ਚਲੋ ਬਈ ਚਲੋ ਕੋਈ ਨਹੀਂ। ਆ ਬਈ ਹੋ ਗਈ ਖਰੀਦਾ ਫਰੋਖਤ? ਲੈ ਭਾਈ ਹੁਣ ਹੇਠਲੇ ਪੋਰਸ਼ਨ 'ਚ ਆ ਵੀ ਤੂੰ ਵੀ ਲੈ ਲਈ ਜੇ ਕੋਈ ਤੂੰ ਲੈਣਾ ਹੋਇਆ ਤੇ ਕਿਸੇ ਕਿਤੇ ਮਾਲ ਚ ਆ ਕੇ ਭਾਈ ਪਿੱਛੇ ਨਹੀਂ। ਲਓ ਬਾਈ ਵੈਰਾਈਟੀ ਕੱਪੜੇ ਦੀ।
ਪਾਪਾ
ਹਾਂਜੀ ਜਮੈਟਰੀ
ਹਾਂ
ਕਿੱਥੇ?
ਦੇ।
ਲੈ ਭਾਈ, ਜਮੈਟਰੀਆਂ ਲੈ ਗਈਆਂ, ਦੇ ਗਈਆਂ ਬੰਦਿਆਂ ਨੂੰ। ਕਿਹੜੀ ਲੈਣੀ ਆ ਲੈ ਲਓ ਹੁਣ।
ਆ ਮੈਂ ਮੈਂ
ਆਹਾ ਚੱਲ ਹਾਂ ਤਾਂ ਹੈ, ਚਲੋ ਕੋਈ ਨਹੀਂ, ਲੈ ਲਓ।
ਲੈ ਲਓ।
ਹਾਂ
ਉਹ ਲੈਣੀ ਮੈਂ ਹੁਣੀ।
ਦੇਖ ਲਾ, ਬਦਲ ਗਿਆ, ਬਦਲ ਗਿਆ ਭਾਈ, ਬਦਲ ਗਿਆ ਇਹ।
ਮੈਂ ਆ ਲੈਣੀ ਆ ਵਾਲਾ ਗ੍ਰੀਨ ਕਲਰ ਮੇਰਾ ਫੇਵਰਟ।
ਗ੍ਰੀਨ ਕਵਰ ਮੇਰਾ ਫੇਵਰਟ ਕਹਿੰਦਾ। ਚੱਲ ਲੈ ਲੈ ਜਸ਼ਨ, ਦੇਖ ਲੈ ਪੁੱਤ ਤੂੰ ਵੀ, ਉਹ ਤੂੰ ਰਹਿਣ ਦੇ ਯਾਰ।
ਪਾਪਾ ਕੀ ਆ? ਆਹ ਖੋਲ ਕਿਉਂ ਨਹੀਂ ਰਹਾ ਮੰਮਾ ਮੈਠੀ ये वाला मैट ये क्यों नहीं खोलोला?
ਆ ਦੇਖੋ ਭਾਈ ਇੱਧਰ। ਹਾਂ, ਇਹ ਤੈਨੇ ਲੈਣਾ ਹੈ,
हाँ, पर ये खोल क्यों
ਲੈ ਲਓ ਫਿਰ।
ਲੈ
नहीं रहा?
ਇਹ ਖੁੱਲੇਗਾ ਐਸੇ। ਜਸ਼ਨ ਖੋਲੀ ਨੂੰ ਦਿਖਾਈ।
पापा, हाँ, मैं नहीं हूँ।
ਬਦਲੀ ਚੱਲ ਜਿਹੜੇ ਤੂੰ ਬਿਆਨ ਬਦਲ ਸਕਦਾ। ਆ ਦੇ, ਖੁੱਲ ਗਿਆ, ਠੀਕ ਹੈ।
ਆ ਵੀ ਵਧੀਆ ਪਾਪਾ ਜੀ।
ਹੈਂ, ਇਹ ਸਭ ਤੋਂ ਹੀ ਵਧੀਆ ਹੈ।
ਹਾਂ। ਹਾਂਜੀ, ਆ ਦੇਖੋ ਉਰੇ ਸਪੇਸ, ਔਰ ਵੀ ਸਪੇਸ।
ਫਿਰ ਤਾਂ ਮੈਨੂੰ ਲੱਗਦੀ ਇਹੀ ਲੈਣੀ ਤੈਂ। ਆ ਕੈਲਕੂਲੇਟਰ ਲੱਗਦਾ ਮੈਨੂੰ।
ਹਾਂਜੀ, ਕੈਲਕੂਲੇਟਰ ਹੈ। ਆ ਦੇਖੋ ਮੈਂ ਆਪਣਾ।
ਹੂੰ।
ਫਿਰ ਮੈਂ ਵੀ ਇਹੀ ਲੈਣਾ।
ਚਲੋ ਬਾਈ, ਬੱਚੇ ਇੱਧਰ ਕੰਮ ਲੱਗ ਗਏ, ਇਹਨਾਂ ਨੇ ਜੋ ਲੈਣਾ ਇਹ ਵੀ ਆਪਣਾ ਲੈ ਲਵੇ, ਠੀਕ ਨੀ?
ਮੈਨੂੰ ਕੁਛ ਆ चाहिए। ਮੈਨੂੰ ਕੁਛ ਲੈ।
ਹਾਂ ਵੀ ਸਰਦਾਰਨੀ, ਤੂੰ ਲੱਗੀ ਵੀ ਕੰਮ।
ਮੈਂ ਜਸ਼ਨ ਦਾ ਟਰਾਈ ਕਰਾ ਕੇ ਦੇਖ ਰਹੀ ਹਾਂ।
ਉਹ ਤੇਰੀ,
ਦੇਖੋ।
ਹਾਂ ਬਈ
ਹਾਂਜੀ।
ਠੀਕ ਹੈ ਨਾ।
ਠੀਕ ਹੈ ਜੀ। ਨਹੀਂ, ਹੌਲਾ ਕੱਪੜਾ ਏਦਾਂ ਦੀ ਪੈਣਾ ਉੱਧਰ।
ਹੂੰ। ਲੋ ਭਾਈ, ਬੰਬੇ ਕਰਕੇ ਜਸ਼ਨ ਦੀ ਵੀ ਸ਼ਾਪਿੰਗ।
ਇੱਧਰ ਦਾ ਪੈਣਾ ਕੋਟ।
ਪੰਮੂ ਨੇ ਆਪਣੀ ਜਮੈਟਰੀ ਲੈ ਲਈ। ਆ ਮੇਰੇ ਕੋਲ ਫਰਾਕਾਂ ਚ ਸ਼ਰਟਾਂ। ਉਹ ਬਾਈ ਚੱਲੀ ਜਾ ਰਿਹਾ ਬਾਈ ਸਾਰਿਆਂ ਦਾ ਕੰਮ ਭੈਣ ਦੇ। ਹਾਂ ਬਈ, ਆ ਨਹੀਂ ਰਿਹਾ ਹਰਪ੍ਰੀਤ ਪਸੰਦ।
ਵੈਰਾਈਟੀ ਬਹੁਤ ਹੈ।
ਹਾਂ, ਮਨ ਉੱਕੀ ਜਾਂਦਾ ਹੈ। ਚੱਲ ਦੇਖ ਲੈ ਜਿਹੜਾ ਤੇਰੇ ਪਸੰਦ ਆ, ਆਪਣਾ ਕਰ ਲੈ। ਰੇਟ ਕੰਨੀ ਨਾ ਜਾਈ, ਜਿਹੜੀ ਚੀਜ਼ ਤੇਰੇ ਪਸੰਦ ਆ ਚੱਕ ਦੇ ਫੱਟੇ। ਸਰਦਾਰ ਨਹੀਂ ਹੈ, ਤੈਨੂੰ ਉਹਨੇ ਪਸੰਦ ਦੱਸੇ ਵੀ ਤੂੰ ਵੀ ਫੋਲ ਫਲਈਆ ਲੱਗੀ ਵੀ ਕਰਨ।
ਹਾਂਜੀ, ਉਹ ਤਾਂ ਵੀ ਬਿਨਾਂ ਜੇਬ ਤੋਂ ਚਾਹੀਦੀ।
ਅੱਛਾ, ਬਿਨਾਂ ਜੇਬ ਤੇ, ਠੀਕ ਹੈ, ਠੀਕ ਹੈ। ਲੋ ਭਾਈ, ਅੱਧਾ ਪੌਣਾ ਘੰਟਾ ਹੋ ਗਿਆ ਬਾਈ। ਕਿਆ ਕਰ ਰਹੇ ਆ, ਮੇਰੇ ਕੋਲ ਇੰਨੀਆਂ ਚੀਜ਼ਾਂ ਵੀ। ਹਾਂ ਜਸ਼ਨ।
ਪਾਪੀ, ਆ ਦੇਖੋ ਕਹੀ ਜੀ ਚੀਜ਼।
ਹੂੰ।
ਇੱਧਰ ਕੈਂਚੀ ਜਿਹੜੀ ਮਨਜੀਤ ਦੇ ਹੱਥ ਮਾ।
ਹੂੰ।
ਇੱਧਰ ਸ਼ੋਪਨਰ ਜਾਂ ਫਿਰ ਕੁਛ ਹੋਰ ਰੱਖਣਾ ਹੋਵੇ, ਇੱਧਰ ਟੇਪ, ਇੱਧਰ ਰੇਜ਼ਰ, ਫਿਰ ਅੱਗ ਇੱਧਰ।
ਬੱਲੇ ਤੇ ਜੀ ਇਹ। ਹੂੰ।
ਇੱਧਰ ਨਹੀਂ ਹੈਗਾ ਇਹਦੇ।
ਹੂੰ, ਇੱਧਰ ਵੀ ਕੱਚ 'ਚ ਪਾਈ ਫਿਰਦਾ ਬੱਲੇ।
ਮੇ ਮੇਰੇ ਵਾਲੀ ਦੇ ਹੈਗਾ, ਮੇਰੇ ਵਾਲੀ ਦੇ ਇੱਧਰ ਵੀ ਹੈ, ਇੱਧਰ ਵੀ ਹੈ।
ਹੂੰ। ਲੋ ਭਾਈ, ਉਧਰ ਬਾਈ ਹਾਲੇ ਕੰਮ ਚੱਲ ਰਿਹਾ ਏ, ਉਲਝਿਆ ਵਾ ਕੰਮ ਲੱਗਦਾ ਮੈਨੂੰ।
ਹਾਂ ਵੀ ਪਰਮ, ਲੈ ਭਾਈ ਲੱਗ ਗਿਆ ਮੁੰਡਾ ਗੇਮ ਖੇਲਣ। ਚੱਲ ਵਧੀਆ ਕੰਮ ਲੱਗ ਗਿਆ ਬਾਈ, ਹੁਣ ਟੋਕੂਗਾ ਨਹੀਂ ਹੈਗਾ ਸਾਨੂੰ। ਹੂੰ ਦੇਖ ਲੈ, ਉਹ ਪਾ ਦੇ ਪਾ ਦੇ। ਹਾਂ ਠੀਕ ਹੈ ਕੰਮ, ਚੱਲ ਲੈ ਵੀ। ਹਾਂ ਵੀ ਲੈ ਬਈ, ਆਇਆ ਪਸੰਦ ਹਲੇ ਕਿ ਨਹੀਂ ਹਲੇ ਕੱਪੜੇ?
ਟਰਾਈ ਕਰ ਰਹੇ ਹਾਂ ਜੀ।
ਅੱਛਾ, ਕਾਫੀ ਟਾਈਮ ਲੱਗਦਾ। ਹਾਂ ਪਰ ਮੈਂ ਲੋਟ ਆ ਕੰਮ ਤੇਰਾ, ਲੋਟ ਆ ਬਸ ਠੀਕ ਆ। ਤੈਨੂੰ ਤਾਂ ਆਹ ਚੀਜ਼ ਮਹਿੰਗੀ ਨਹੀਂ ਹੈਗੀ ਲੈ ਕੇ ਦੇਣ ਨੂੰ, ਹਨਾ? ਲੋ ਭਾਈ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ ਬਾਈ। ਇੱਧਰ ਭੈਣ ਵੀ। ਹੂੰ। ਆਇਆ ਮਨਰੀਤ, ਆਇਆ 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 ਆਇਆ। ਲੋ ਭਾਈ, ਇੱਧਰ ਨਹੀਂ ਹੈਗੇ ਮਨਰੀਤ ਖਾਤਰ ਕੋਈ ਕੱਪੜੇ? ਦੇਖ ਲਓ ਪਤਲੇ ਪਤਲੇ। ਨਹੀਂ ਬਾਈ, ਬੰਬੇ ਕਰਕੇ ਇਹਨਾਂ ਨੇ ਕੱਪੜੇ ਲੱਤੇ ਆ ਬਾਈ ਗਰਮੀ ਵਾਲੇ, ਫਰਾਕਾਂ ਫਰੂਕਾਂ।
मेरे मैगी लेके चले।
ਹੈਂ? ਹਾਂ, ਪਸੰਦ ਆ ਗਈ ਤੇਰੇ ਜਮੈਟਰੀ? ਦਿਖਾਈ ਤਾਂ ਮੂਹਰੇ ਕੋ ਘੁਮਾ ਕਰ ਦਿਖਾਣਾ। ਲੈ ਭਾਈ, ਹਾਂ ਵੀ ਪੰਮੂ ਥੱਕ ਗਿਆ?
ਨਾ।
ਹਾਂ, ਥੱਕ ਗਿਆ ਮਨ ਲੱਗਦੀ। ਲੈ ਭਾਈ ਇੱਧਰ ਜਸ਼ਨ।
ਪਾਪੀ, ਮੇਰੇ ਤਾਂ ਆਹ ਵਾਲੀ ਪਸੰਦ ਆਈ ਹੈ, ਦੇਖੋ ਇਹਦੇ ਨਾਲ ਇਰੇਜ਼ਰ, ਕੈਂਚੀ, ਸ਼ਾਰਪਨਰ, ਟੇਪ ਵੀ ਹੈ।
ਬਸ ਠੀਕ ਹੈ, ਦੇਖ ਲਿਆ ਦੇਖ ਲਿਆ, ਸਭ ਕੁਝ ਦੇਖ ਲਿਆ। ਆਪਣਾ ਸਾਂਭ ਲਓ। ਆ ਪੰਮੂ ਦਾ ਹਰਾ ਜੌਂਡੀਅਰ ਮੇਰੇ ਕੋਲ ਹੈ, ਹਨਾ ਪੰਮੂ?
ਪੰਮੂ ਜੀ ਤਾਂ ਹਰੇ ਚ ਜਾਨ ਵੱਸਦੀ ਹੈ।
ਹੈਂ?
ਹਰੇ ਚ ਤਾਂ ਪੰਮੂ ਦੀ ਜਾਨ ਵੱਸਦੀ ਹੈ।
ਆ ਬਈ ਹਰਾ ਰੰਗ, ਹਰੀ ਸਾਡੀ ਫਸਲ ਹੁੰਦੀ ਹੈ। ਹਲ ਦਾ ਟਰੈਕਟਰ ਸਾਡੇ ਕੋਲ ਲਾ ਲਿਆ, ਅਸੀਂ ਹਰਾ ਵੀ ਲੈ ਸਕਦੇ ਆ ਨਾ। ਆ ਦੇਖੋ ਬਾਈ ਇੱਧਰ ਆ ਆਪਣੀ ਮੌਜ ਚ ਮਸਤ ਹੈ। ਉਹ ਲੈ ਪੰਮੂ ਵਾਲੀ ਗੇਮ ਲੱਗੀ ਖੇਲਣ ਦੀ।
ਆਹ ਕੀ ਆ?
ਹੂੰ ਇਹ ਵੀ ਵਿੱਚ ਹੈਗਾ ਕੁਛ।
ਆਹ ਵਿੱਚ ਕੀ ਆ?
ਚਲੋ ਬਾਈ, ਬੱਚੇ ਵੀ ਖੁਸ਼ ਰਹਿਣ ਬਾਈ ਸਾਰੇ। ਮੈਂ ਤਾਂ ਬਾਈ ਆਪਾਂ ਬੈਠ ਗਏ ਉਰੇ ਥੱਕ ਥੁੱਕ ਕੇ, ਤੇ ਬੀਬੀਆਂ ਸਾਡੀਆਂ ਜਿਹੜੀਆਂ ਲੱਗੀਆਂ ਵੀਆਂ ਏ ਕੰਮ। ਲੈ ਭਾਈ, ਹਾਂ ਵੀ ਹੋ ਗਈ ਖਰੀਦੋ ਗਰੋਥ, ਕਸਰ ਮਸਰ ਕੋਈ ਹੈਂ?
ਹੋ ਗਈ। ਨਹੀਂ ਨਹੀਂ ਨਹੀਂ।
ਆਪਾਂ ਮੂੰਹ ਨੇ ਲਾ ਚੀਜ਼ਾਂ ਲੱਤੀਆਂ ਪੰਮੂ ਦਾ।
ਅਸੀਂ ਕਰਕੇ ਹੀ ਆਏ।
ਆ ਪੰਮੂ ਦੀ, ਆ ਮੇਰੀ।
ਇਹਨਾਂ ਦੀ Shopping ਹੋਈ ਵੀ ਪਹਿਲਾਂ ਕੱਪੜਿਆਂ ਦੀ।
ਲਓ ਬਾਈ, ਠੀਕ ਆ ਬਸ।
ਹਾਂਜੀ।
ਹਾਂਜੀ,
ਟਾਈਮ ਵੀ ਖਾਸਾ ਲੱਗ ਗਿਆ, ਦੋ ਘੰਟੇ ਲੱਗ ਗਏ।
ਤੇ ਲੈ ਕੇ ਲੈ ਟਰਾਈ ਵੀ ਕਰਨਾ ਪੈਂਦਾ ਨਿਆਣੇ ਬੱਚੇ ਪਾਰਟੀ ਦੇ।
ਚੱਲ ਠੀਕ ਹੈ। ਬੱਗੋ ਦੇ ਬਾਈ ਕੱਪੜੇ ਸਾਨੂੰ ਮੈਨੂੰ ਬਹੁਤ ਪਸੰਦ ਆਏ।
ਚਲੋ ਬੀਰੇ ਕਰੀਏ ਅਬ।
ਚਲੋ ਬਾਈ, ਚਲੋ ਬਾਈ, ਚਲੋ ਚਲੋ। ਲਓ ਭਾਈ, ਮਸੀ ਬੰਦੇ ਕੱਢੇ ਆਪਣੇ ਅੰਦਰ।
ਬੀਰਿੰਗ ਬੀਰਿੰਗ।
ਲਓ ਬਾਈ, ਬਾਹਰ ਨਿਕਲਦੇ ਹੁਣ ਤਾਂ ਹਨੇਰਾ ਹੀ ਹੋ ਗਿਆ, ਠੀਕ ਨੀ? ਲੈ ਭਾਈ ਇੱਧਰ ਅੱਛਾ, ਹਾਂ ਬਾਈ ਕਰਤੀ ਬੂਆ ਖੁਸ਼।
ਮੇਰਾ ਕਰਕੇ
ਹਾਂਜੀ।
ਲੈ ਬਾਈ, ਹੈਂ
ਅੰਦਰ ਨਹੀਂ ਵੜੇ ਤੇ ਪਤਾ ਲੱਗਦਾ, ਅੰਦਰ ਨਹੀਂ ਵੜੇ ਤੇ ਪਤਾ ਲੱਗਦਾ।
ਦੇਖ ਲਓ। ਆਇਆ ਪੁੱਤ ਉਰੇ ਆ। ਲੈ ਭਾਈ, ਉਹ ਆਪਣੇ ਸਮਾਨ ਚੱਕੀ ਫਿਰਦੀ ਹੈ। ਲਓ ਬਾਈ, ਚਲੋ ਠੀਕ ਆ ਬਾਈ, ਲਾਈਟਾਂ ਬਲ ਗਈਆਂ ਬਾਹਰ। ਹੁਣ ਦੇਖ ਲਓ ਭਾਈ, ਦੁਬਾਰਾ ਮੁੜਨਾ ਮੁੜ ਲਓ, ਕੋਈ ਚੀਜ਼ ਤੇ ਕਸਰ ਹੈ ਲਾਣੇਦਾਰ ਨਹੀਂ ਭੈਣ। ਹੁਣ ਉਹ ਨਾ ਹੋਵੇ ਵੀ ਭੈਣ ਕੋਈ ਚੀਜ਼ ਨਹੀਂ ਦਵਾਈ।
ਡਬਲ ਡਬਲ ਦੇਖ ਲੈ। ਚੱਲ ਠੀਕ ਆ, ਕੋਈ ਨਾ, ਖੁਸ਼ ਰਹੋ। ਆ ਲੈ ਫੜ, ਆ ਜਾ ਬਈ ਜਸ਼ਨ, ਖੁਸ਼ ਰਹੋ। ਕੋਈ ਨਹੀਂ, ਨਿਆਣੇ ਤੇ ਉੱਪਰ ਕੁਛ ਨਹੀਂ ਬਾਈ, ਨਿਆਣੇ ਹੀ ਆ ਸਾਡੇ, ਭੈਣਾਂ ਵੀ, ਪਿਆਰ ਚੱਲਦਾ ਰਹਿੰਦਾ। ਹਾਂ ਵੀ ਹੁਣ ਖਾਣਾ ਹਰਪ੍ਰੀਤ ਕੁਛ ਹੈਂ? ਗੱਡੀ 'ਚ ਖਾ ਲੈਂਦੇ ਕੁਛ ਬਹਿ ਕੇ। ਚਲੋ ਲੋ ਬਾਈ, ਪੂਰਾ ਹਨੇਰਾ ਹੋ ਗਿਆ ਹੈ ਨਾ ਵੀ, ਹੁਣ ਬੰਦੇ ਆਪਣੇ ਗੱਡੀ 'ਚ ਬੈਠੂਗੇ। ਪਰਲੀ ਸਾਈਡ ਦੀ ਟਾਕੀ ਖੋਲਣੀ ਪਰ ਮੈਂ। ਅੱਛਾ ਡਿੱਗੀ। ਚਲੋ ਲੋ ਬਾਈ, ਰੱਖ ਦੋ ਬਾਈ, ਰੱਖ ਦੋ।
सभी सामान यहाँ पर रख दे।
ਚਲੋ ਲੋ ਬਾਈ, ਚਲੋ
हाँ जो भी।
ਹੱਥ ਨਾਲ ਪਿੱਛੇ ਰੱਖ ਲਓ।
ਚਲੋ ਬਾਈ, ਚੱਲਦੇ ਆ। ਲੋ ਭਾਈ, ਪਹੁੰਚ ਗਏ ਘਰ।
हाँ जी हाँ जी
ਹਾਂ ਬਈ, ਥੱਕ ਗਈ?
हाँ जी।
ਲੈ ਭਾਈ, ਸਾਰੇ ਬਹਿ ਗਏ। ਲਓ ਬਈ, ਦੀਪਮਾਲਾ ਹੋਈ ਵੀ ਆ। ਪੰਮੂ ਲੜੀਆਂ ਲੈ ਕੇ ਆਏ ਕਿ ਚੱਲਦੀਆਂ ਤੀਆਂ?
ਪੰਮੂ
ਅੱਗੇ ਹੀ ਆਇਆ
ਲੈ ਭਾਈ, ਸਰਦਾਰ ਨੇ ਸਬਜ਼ੀ ਵੀ ਲਿਆਈ।
ਹਾਂਜੀ
ਮੌਕਾ ਪ੍ਰਸਤ ਦੇਖ ਕੇ ਸਾਰੇ ਪਤਾ।
ਹਾਂਜੀ,
ਹਾਂ ਬਈ, ਭੈਣ ਕੋਲ ਜਾਣਾ ਤਾਂ ਦੇਖ ਲੈ।
ਬਸ ਟਾਈਮ ਨਹੀਂ ਰਿਹਾ ਜੀ, ਹੁਣ ਹਨੇਰਾ ਹੋ ਗਿਆ ਕਾਫੀ।
ਹਾਂ
ਹੁਣ ਕੱਲ੍ਹ ਉੱਥੇ ਚੱਲ ਜਾਊਗੀ ਭੈਣ, ਸਾਜਰੇ ਚੱਲ ਜਾਊਗੀ। ਹੁਣ
ਚਲ ਠੀਕ ਹੈ। ਹਾਂ ਬਈ ਜਸ਼ਨ, ਖੁਸ਼ ਹੈ?
ਪਲਾਨ ਤਾਂ ਕਰਕੇ ਗਏ ਤੇ ਘਰ ਤੇ ਘਰ ਤੇ ਅੰਦਰ ਵੜ ਕੇ ਨਹੀਂ ਪਤਾ ਲੱਗਿਆ ਵੀ ਕਿੰਨਾ ਕੁ ਟਾਈਮ ਹੋ ਗਿਆ।
ਨੇਰਾ ਨੇਰਾ ਖਾਸਾ ਹੋ ਗਿਆ।
ਹਾਂ,
ਚਲੋ ਕੋਈ ਨਹੀਂ ਬਾਈ, ਚਲੋ ਮਹਾਰਾਜ ਖੁਸ਼ ਰੱਖੇ ਸਾਰਿਆਂ ਨੂੰ। ਚੱਲੀ ਜਾਂਦੇ ਕੰਮ ਤੇ ਬਾਕੀ ਬਾਈ ਐਨ ਪੂਰਾ ਹਨੇਰਾ ਹੋ ਗਿਆ ਘਰ ਆਉਂਦੇ ਨੂੰ। ਗੱਡੀ ਲੱਗ ਗਈ ਆਪਣੀ ਟਿਕਾਣੇ। ਟਰੈਕਟਰ ਅਮਨ ਕਣਕ ਦੀ ਬਿਜਾਈ ਬਾਈ ਚੱਲ ਰਹੀ ਹੈ ਮਾਰੋ ਮਾਰ ਜੋਰਾਂ ਤੇ। ਲੋ ਭਾਈ, ਇੱਧਰ ਵੀ ਪੈਕਿੰਗ ਚੱਲ ਰਹੀ ਹੈ।
ਪੈਕਿੰਗ ਹੋ ਗਈ ਜੀ ਸ਼ੁਰੂ, ਜਸ਼ਨ ਤੇ ਭੈਣ ਜਾ ਰਹੇ ਆ।
ਹੂੰ
ਮੈਂ ਕਿਹਾ ਵੀ ਚਲੋ ਕੱਪੜੇ ਪਾ ਦਵਾਂ ਸੈੱਟ ਜੇ ਕਰਕੇ, ਫਿਰ ਕੱਲ੍ਹ ਨੂੰ ਨੱਠ ਭੱਜ ਜੀ ਪੈ ਜਾਣੀ ਆ।
ਹੂੰ
ਵੀ ਤਿਆਰੀ ਤਾਂ ਪਹਿਲਾਂ ਹੀ ਕਰਕੇ ਰੱਖੀ ਹੋਈ, ਫਿਰ ਬੈਗ ਰੱਖ ਹੋ ਜੂਗੇ ਫਟਾਫਟ ਗੱਡੀ 'ਚ ਚੱਕ ਕੇ।
ਨਾ ਤੂੰ ਆਹ ਦੁਕਾਨ ਵਾਲਿਆਂ ਵਾਂਗੂ ਸੇਲ ਲਾਈ ਬੈਠੀ ਜਿਹੜੀ ਆਹ।
ਹਾਂਜੀ, ਇਹ ਤਾਂ ਮੈਂ ਕੱਪੜੇ ਸੈੱਟ ਕਰਕੇ ਰੱਖੇ ਆ ਜੀ, ਫਿਰ ਸਭ ਦੇ ਅਲੱਗ ਅਲੱਗ ਖਾਨੇ 'ਚ ਪਾ ਦੇਣੇ ਆ। ਦੀ ਯਾਰ ਭਾਜੀ ਦੇ ਇੱਕ 'ਚ ਪਾ ਦੇਣੇ ਆ, ਜਸ਼ਨ ਦੇ ਇੱਕ 'ਚ ਪਾ ਦੇਣੇ ਆ, ਛੋਟੀ ਜੀ ਦੇ ਇੱਕ 'ਚ ਪਾ ਦੇਣੇ ਆ, ਫਿਰ ਲੱਭਣ 'ਚ ਪਰੇਸ਼ਾਨੀ ਨਹੀਂ ਹੋਊਗੀ।
ਅੱਛਾ,
ਬਸ ਕੱਢਣ ਤਾਂ ਘਰ ਜਾ ਕੇ ਹੀ ਆ, ਪਰ ਫਿਰ ਵੀ ਵੀ ਅਲਝਣ ਜੀ ਨਾਲ ਤੇ ਮੈਂ ਕਿਹਾ ਵੀ ਅਲੱਗ ਅਲੱਗ ਕਰ ਦੇਣੇ ਸਾਰਿਆਂ ਦੇ।
ਹੂੰ ਦੁਕਾਨਦਾਰੇ ਬਣੀ ਬੈਠੀ ਤੂੰ ਤਾਂ ਅੱਜ ਲਾ ਲਈ।
ਹਾਂਜੀ, ਤੇ ਮੈਂ ਮੇਰਾ ਦਿਲ ਘਟਦਾ ਜਾਂਦਾ, ਲੱਗੀ ਤਾਂ ਹੋਈ ਆ ਜੀ ਕੱਪੜੇ ਪਾਉਣ, ਪਰ ਹੋਰ ਲੋੜ ਦਾ ਮਨ ਜਾ ਹੋਈ ਜਾਂਦਾ ਬੈਗ ਨੂੰ ਦੇਖ ਦੇਖ ਕੇ ਵੀ ਸੋਹਣੀ ਰੌਣਕ ਲੱਗੀ ਹੋਈ ਤੇ ਭੈਣ ਭੈਣ ਵੀ ਆਈ ਵੀ ਤੇ ਭਾਣਜੀ ਵੀ ਤੀ ਤੇ ਜਸ਼ਨ ਵੀ ਜਾ ਰਹੀ ਆ ਹੁਣ, ਵੀ ਦਿਲ ਜਾ ਬਹੁਤ ਘਟੀ ਜਾ ਰਿਹਾ ਹੈ।
ਹੂੰ ਅੱਛਾ।
ਹਾਂਜੀ,
ਲੋ ਭਾਈ, ਸਪੈਸ਼ਲ ਕੱਪੜਾ ਲਿਆ ਕੇ ਭਾਜੀ ਖਾਤਰ ਚਿੱਟਾ ਸੂਟ ਸਵਾਇਆ ਹੈ, ਮੇਰੀ ਪਸੰਦ ਦਾ ਇਹ।
ਇਹ ਬਾਈ ਮੈਂ ਆਪਣੀ ਪਸੰਦ ਦਾ ਸਵਾਇਆ, ਆਹ ਇਹਦੀ ਪਸੰਦ ਦੇ ਹੈ।
ਹਾਂਜੀ। ਤੇ ਭੈਣ ਕਹਿੰਦੀ, ਹਾਂਜੀ, ਭੈਣ ਕਹਿੰਦੀ ਗੁਰਦੁਆਰਾ ਸਾਹਿਬ ਜਾਂਦੇ ਆ, ਫਿਰ ਚਿੱਟੇ ਸੋਹਣੇ ਲੱਗਦੇ ਪਾਏ ਵੇ।
ਮੈਂ
ਬਾਕੀ ਜੌਬ ਤੇ ਤਾਂ ਉਹ ਪੈਂਟ ਸ਼ਰਟ ਹੀ ਪਾਉਂਦੇ ਆ।
ਆਹੋ, ਮੈਂ ਆਪਣੀ ਪਸੰਦ ਦਾ ਬਾਈ ਜੋ ਮੈਨੂੰ ਪਸੰਦ ਆਇਆ ਕੱਪੜਾ।
ਹਾਂਜੀ, ਫਿਰ ਕੱਪੜੇ ਉਧਰ ਦੇ ਹਿਸਾਬ ਨਾਲੇ ਲਏ ਆ ਜੀ, ਕਾਟਨ ਦੇ ਪਾਉਣ ਨੂੰ, ਕਿਉਂਕਿ ਉਧਰ ਗਰਮੀ ਹੈ।
ਮੈਂ ਇੱਥੇ ਸੂਟ ਥੋੜ੍ਹਾ ਜਿਹਾ ਮੋਟਾ ਲੈ ਹੋ ਗਿਆ।
ਨਹੀਂ, ਇਦਾਂ ਦੇ ਹੀ ਚੱਲਦੇ ਆ ਜੀ, ਠੰਡਾ ਰਹਿੰਦਾ ਕੱਪੜਾ। ਮੈਂ ਵੀ ਤਾਂ ਆਈਆਂ ਸਪੈਸ਼ਲ ਗਈ ਸੀ, ਫਿਰ ਦੇਖ ਕੇ ਉੱਥੇ ਤੇ ਲੈ ਆਈ ਹਾਂ।
ਹਾਂ
ਰੋਪੜ ਤਾਂ ਮਿਲਿਆ ਹੀ ਨਹੀਂ ਕੱਪੜਾ ਉਧਰ ਪਾਉਣੇ ਵਾਲਾ, ਕੱਢਦਾ ਨਾ, ਆਪਣੇ ਇੱਧਰ ਦੇ ਹਿਸਾਬ ਨਾਲ ਭਰ ਲਏ ਆ।
ਹੂੰ
ਹੁਣ ਲੋਕ ਤਾਂ ਸਰਦੀ ਦੇ ਕੱਪੜੇ ਲੈ ਰਹੇ ਆ, ਮੈਂ ਲਏ ਫਿਰ ਗਰਮੀ ਦੇ ਕੱਪੜੇ,
ਹਾਂ, ਸਹੀ ਗੱਲ ਆ।
ਉਹਦੇ ਕਰਕੇ ਫਰਕ ਪੈ ਜਾਂਦਾ ਥੋੜਾ ਜਿਹਾ।
ਲੈ ਭਾਈ ਲੱਗੀ ਵੀ ਆ ਕੰਮ। ਇਹਦੇ ਚ ਕੈਮਰੇ 'ਚ ਦੇਖੇ ਕਰ, ਮੈਂ ਕੱਟ ਲੂੰਗਾ ਐਨ ਕੈਮਰੇ 'ਚ, ਮੇਰੇ ਕੰਨੀ ਨਹੀਂ ਦੇਖਣਾ। ਠੀਕ ਆ, ਚਲੋ ਵਧੀਆ ਜਾਣੀ। ਹੁਣ ਤਾਂ ਬੈਗ ਭਰ ਦੇਣੇ।
ਹਾਂਜੀ, ਭਰਨਾ ਹੀ ਪੈਣਾ ਹੁਣ ਦਿਲ ਪੱਥਰ ਜਾ ਕਰਕੇ।
ਹੂੰ। ਅੱਛਾ ਚੱਲ ਠੀਕ ਆ।
ਹਾਂਜੀ,
ਲੋ ਭਾਈ ਲੱਗੀ ਵੀ ਆ ਆਪਣੇ ਕੰਮ।
ਸੋਹਣੀ ਰੌਣਕ ਲੱਗੀ ਹੋਈ ਸੀ, ਹੁਣ ਇੱਕੋ ਲੱਤ ਹਟ ਜਾਣੀ ਆ।
ਹੈਂ, ਮੈਂ ਕਹਿੰਦਾ ਸਰਦਾਰਨੀ ਨਵੇਂ ਕੱਪੜਿਆਂ ਦਾ ਇੱਕ ਅਲੱਗ ਬੈਗ ਕਰ ਦੇ। ਬੈਗ ਆਪਣੇ ਕੋਲ ਬਹੁਤ ਪਏ ਆ, ਜੇ ਦੋ ਚਲੇ ਵੀ ਗਏ ਕੁਛ ਨਹੀਂ ਹੈਗਾ।
ਨਹੀਂ, ਦੀਦੀ ਕਹਿ ਗਿਆ ਸਪੈਸ਼ਲ ਕਢਾਇਆ ਜਿਹੜਾ ਪਾਪਾ ਜੀ ਨੂੰ ਲੈ ਆਏ ਤੇ ਜਾਂ ਟੂਰ ਤੇ ਗਏ ਤੇ ਬੈਗ ਤਾਂ ਤਿੰਨ ਚਾਰ ਮੈਂ ਕਿੱਟਾਂ ਕੱਢ ਕੇ ਦਿਖਾਤੀਆਂ ਤੇ ਉਹਨਾਂ ਨੂੰ।
ਹਾਂਗਕਾਂਗ ਨੂੰ ਤੈਂ ਉਹੀ ਗੱਲ ਕਰ ਦੇਣੀ, ਇਹ ਹਾਂਗਕਾਂਗ ਬੈਗ ਜਾਇਆ ਗਾਹਾਂ ਨੂੰ ਲੰਘ ਜਵੇ ਕਿਧਰੇ ਜਹਾਜ਼ ਚੜ੍ਹ ਕੇ।
ਹਾਂਜੀ, ਉਹੀ ਤਾਂ ਟੂਰ ਵਾਲਾ ਬੈਗ ਸਪੈਸ਼ਲ ਕੱਢਿਆ ਬੜਾ, ਇਹ 'ਚ ਕਾਫੀ ਕੱਪੜੇ ਆ ਜਾਂਦੇ ਆ।
ਚੱਲ ਕੋਈ ਨਹੀਂ, ਜੇ ਉਹਦੇ ਕੋਲ ਵੀ ਰਹਿ ਗਿਆ
ਫਿਰ ਭੈਣ ਕਹਿੰਦੀ ਵੀ ਚੱਲ ਜਿੱਥੇ ਇੱਕ ਤਿੰਨ ਚਾਰ ਬੈਗ ਚੱਕਣ ਨਾਲ ਤਾਂ ਇੱਕ ਬੈਗ ਚੱਕਣਾ ਸੌਖਾ ਹੈ
ਇਹ ਵੀ ਠੀਕ ਆ।
ਵੀ ਖੋਣ ਖਾਣ ਤੇ ਚੱਲ ਖੋਣੇ ਤਾਂ ਹੈ ਨਹੀਂ ਭਲਾ।
ਹੂੰ
ਮੈਂ ਤਾਂ ਸਾਰੀਆਂ ਦਿਖਾਤੀਆਂ ਤੇ ਉਹਨਾਂ ਚਾਰ ਪੰਜ ਬੈਗ ਤਾਂ ਚਾਰ ਪੰਜ ਪਈਆਂ ਜੀ ਕਿੱਟਾਂ। ਮੈਂ ਕਿਹਾ ਵੀ ਕਿਹੜੀ ਲੈ ਕੇ ਜਾਣੀ, ਕਹਿੰਦੇ ਵੀ ਆ ਬੜੀ ਉਹ ਕੱਢ ਦੋ ਪਾਪਾ ਜੀ ਵਾਲੀ।
ਹੂੰ ਠੀਕ ਹੈ, ਚੱਲ ਵਧੀਆ।
ਵੀ ਹੁਣ ਤਿੰਨ ਚਾਰ ਜਣਿਆਂ ਦੇ ਕੱਪੜੇ ਇਹ 'ਚ ਆ ਜਾਣੇ ਆ ਜੀ, ਬਾਕੀ ਭੈਣ ਦਾ ਅਟੈਚੀ ਹੋਏਗਾ ਇਹ
ਪਾ ਦੂੰਗੀ ਇਹਨੇ ਕੱਪੜੇ ਤੂੰ ਇਹਦੇ 'ਚ।
ਪੈ ਜਾਣੇ ਆ ਜੀ।
ਤੂੰ ਆਹ ਨਾ ਇਹਨੂੰ ਲਿਫਾਫੇ ਦੇ ਵਿੱਚ ਪੈਕ ਕਰਕੇ ਪਾਈ ਆਹ।
ਅਜੇ ਸਟਾਰਟਿੰਗ ਨਹੀਂ ਹੋਈ। ਆਹ ਤਾਂ ਮੈਂ ਲਿਫਾਫੇ 'ਚ ਪਾ ਕੇ ਪਾਉਂਗੀ ਜੀ, ਚਿੱਟਾ ਸੂਟ ਇਹ ਸੰਭਾਲ ਬਹੁਤ ਮੰਗਦੇ ਆ, ਪਾਏ ਵੇ ਸੋਹਣੇ ਲੱਗਦੇ ਆ, ਪਰ ਜਦੋਂ ਧੋਲੇ ਸੁਕਾਉਂਦੇ ਆ ਫਿਰ ਪਤਾ ਲੱਗਦਾ ਏ।
ਠੀਕ ਹੈ। ਹੂੰ ਭਾਈ ਪ੍ਰਾਹੁਣੇ ਦੀ ਸਾਡੇ ਦੀ ਹਾਈਟ ਬਹੁਤ ਆ, ਪੂਰਾ ਲੰਬਾ ਸੂਟ ਸਵਾਇਆ ਮੈਂ ਪੁੱਛ ਕੇ ਫੋਨ ਕਰਕੇ, ਨਾਪ ਭੈਣ ਤੇ ਲੈ ਲਿਆ ਤਾਂ ਠੀਕ ਨੀ।
ਹਾਂਜੀ,
ਚੱਲ ਠੀਕ ਆ ਸਰਦਾਰਨੀ, ਵਧੀਆ ਭਾਈ, ਸ਼ਾਬਾਸ਼ ਲੈ ਲਾ ਜਾ ਤੈਨੂੰ ਸ਼ਾਬਾਸ਼ ਦੇ ਦੇਵਾਂ ਮਾੜੀ ਜੀ।
ਪਰਮ ਗਿਆ ਬਾਈ ਸਵੇਰੇ,
ਆ ਜਾ ਆ ਜਾ ਆ ਜਾ, ਸ਼ਾਬਾਸ਼, ਧੰਨਵਾਦ ਕਰਨਾ ਬਣਦਾ ਤੇਰਾ।
ਪਰਮ ਗਿਆ ਹੋਇਆ ਏ।
ਹਾਂ
ਉਹ ਵੀ ਸਵੇਰੇ ਕਹਿੰਦਾ ਤਾਂ ਮੰਮਾ ਵੀ ਦੀਦੀ ਨੇ ਕਿੰਨੀਆਂ ਛੁੱਟੀਆਂ ਲਈਆਂ। ਮੈਂ ਕਿਹਾ ਲਈਆਂ ਤਾਂ ਟਾਈਮ ਨਾ।
ਹਾਂ
ਕਹਿੰਦਾ ਵੀ ਨਾ ਵੀਹ ਲਈਆਂ ਏ। ਮੈਂ ਕਿਹਾ, ਕਹਿੰਦਾ ਟੈਨ ਫਿਰ ਮੈਨੂੰ ਲਵਾ ਦਿਓ ਵੀ ਇੱਧਰ ਮੈਂ ਸ਼ਰਾਰਤ ਨਹੀਂ ਕਰੂੰਗਾ ਦੀਦੀ ਦੇ ਪਿੱਛੇ ਤੇ ਵੀ ਐਲ ਸੀ ਡੀ ਦੇਖੀ ਜਾਇਆ ਕਰੂੰਗਾ ਬੈਠਾ।
ਹਾਂ ਹਾਂ ਤੂੰ ਆ ਕਿ ਜ਼ਿਆਦਾ ਉਹ ਹੂੰ ਜਸ਼ਨ ਦੇ ਕੱਪੜੇ ਵੀ ਲੋ ਬਾਈ, ਇੱਕ ਦੋ ਤਿੰਨ ਚਾਰ ਪੰਜ, ਮੈਨੂੰ ਲੱਗਦੀ ਪੰਜ ਢੇਰੀਆਂ ਜਸ਼ਨ ਦੇ ਕੱਪੜਿਆਂ ਦੀਆਂ ਲਾਈਆਂ ਵੇ ਤਾਂ ਕਿ ਨਹੀਂ।
ਹਾਂਜੀ, ਅੱਜ ਤਾਂ ਔਖਾ ਹੀ ਗਿਆ ਜੀ। ਹਾਂਜੀ, ਬਾਈਕ 'ਚ ਪੈ ਜਾਣੇ ਇਹ, ਤੇ ਮੈਂ ਤੈਅ ਲਾ ਕੇ ਰੱਖੇ ਹੋਏ ਨੇ ਕੱਲੇ ਕੱਲੇ ਜਿਹੇ ਕਰਕੇ।
ਹੂੰ। ਇੱਕ ਬੈਗ ਹੋਰ ਭਰੂਗਾ ਇਹ ਤੇ ਬਾਅਦ ਹਲੇ।
ਨਹੀਂ, ਬਸ ਇਹ 'ਚ ਆ ਜਾਣੇ ਆ ਤਾਂ ਉਹ ਦੂਸਰੇ ਕੱਪੜੇ ਤਾਂ ਉੱਪਰ ਪਾਤੇ, ਅਟੈਚੀ ਚ ਪੈ ਗਏ ਭੈਣ ਦੇ ਚ। ਇੱਕ ਬੈਗ ਹੋਰ ਵੀ ਹੈਗਾ ਜਿਹੜਾ ਦੂਸਰਾ ਹੁੰਦਾ ਹੈ, ਉਹ ਚ ਵੀ ਪੈ ਗਏ ਫਿਰ।
ਅੱਛਾ,
ਜੁੱਤੀਆਂ ਜਾਤੀਆਂ ਜਾਣੀ ਬੈਗ ਚਾਰ ਪੰਜ ਹੋ ਜਾਣੇ ਆ।
ਚਲੋ ਭਾਈ, ਬਸ ਠੀਕ ਆ। ਚਲੋ ਠੀਕ ਆ ਭਾਈ, ਆਪਣਾ ਲੱਗੀ ਵੀ ਕੰਮ, ਮੈਂ ਵੀ ਖੇਤ ਤੇ ਆਇਆ ਸੀ।
ਐ ਭੈਣ ਕਹਿੰਦੀ ਬਹੁਤ ਨਵੇਂ ਜਿਹੇ ਕੱਪੜੇ ਤਾਂ ਜਾਣੇ ਹੋਣੇ ਵੀ ਜਸ਼ਨ ਦੇ, ਜਿੱਦਾਂ ਨਾਰਮਲ ਉਰੇ ਪਾਉਂਦੀ ਆ, ਗਰਮੀ ਤੇ ਪਾਉਂਦੀ ਰਹੀ ਉਹ ਵੀ ਉਹੀ ਜ਼ਿਆਦਾ ਅੰਦਰ ਭੇਜਦੀ ਆ।
ਹੂੰ। ਗਰਮੀ ਬਹੁਤ ਕਹਿੰਦੀ ਉੱਥੇ ਤਾਂ ਮਾਹੌਲ ਠੰਡ।
ਗਰਮੀ ਜ਼ਿਆਦਾ ਹੈ, ਹਾਂਜੀ।
ਠੀਕ ਨੀ।
ਉਹੀ ਨਾ ਵੀ ਇੱਕ ਦੋ ਇੱਕ ਕੱਪੜਾ ਉਹਨਾਂ ਨੇ ਨਵਾਂ ਕਰਿਆ ਕਰਨ, ਚੱਲ ਜੇ ਕਿਤੇ ਜਾਣਾ ਜੂਣਾ ਪੈ ਗਿਆ ਵੀ, ਨਹੀਂ ਤਾਂ ਘਰ ਤਾਂ ਤੁਹਾਨੂੰ ਪਤਾ ਫਿਰ ਅੰਦਰੇ ਰਹਿ ਹੁੰਦਾ ਹੈ।
ਲੋ ਭਾਈ, ਆਪਣਾ ਲੱਗੀ ਵੀ ਕੰਮ, ਬਸ ਠੀਕ ਹੈ। ਆ ਬੈਗ ਦਾ ਤੇਰਾ ਲੋਟ ਆ ਕੰਮ ਸੌਦਾ।
ਹਾਂਜੀ, ਇਹਦਾ ਬਹੁਤ ਬੜਾ ਆ, ਦੇਖੋ ਇਹਦਾ ਟੇਚੀ ਦਾ ਕੰਮ ਕਰਦਾ ਇੱਕ ਵੀ ਇਹਦਾ ਅਟੈਚੀ ਹੋ ਗਿਆ।
ਹੂੰ। ਪਰ ਤੇਰੇ ਸੂਟ ਤਾਂ ਜਿੰਨੇ ਲਿਆਂਦੇ ਉਨੇ ਹੀ ਦੇਣੇ ਕਿ ਵਿੱਚ ਤੇ ਰੱਖ ਲੈਣੇ ਹੈਗੇ ਆ?
ਨਾ ਦੇ ਨਹੀਂ ਦੇਣੇ ਆ ਜੀ।
ਕਿਤੇ ਰੱਖ ਲਵੇ ਵਿੱਚ ਤੇ ਜਾਣ ਲੱਗੀ ਕੋਟਾ।
ਨਹੀਂ, ਮੇਰੇ ਭੈਣ ਮੈਂ ਤਾਂ ਭੈਣ ਵਾਸਤੇ ਹੀ ਲਿਆਈ ਤੀ ਸਪੈਸ਼ਲ। ਮੈਂ ਤਾਂ ਹੁਣ ਸਰਦੀ ਦੇ ਲਾਉਂਗੀ, ਆਪਣੇ ਤਾਂ ਇੱਧਰ ਸਰਦੀ ਦੇ ਪੈਣੇ।
ਹੂੰ। ਹੂੰ।
ਇਹ ਮੈਂ ਗਰਮੀ ਦਾ ਕਹਿ ਕੇ ਲਿਆਈ ਸਪੈਸ਼ਲ, ਮੈਂ ਦੱਸਿਆ ਤਾਂ ਵੀ ਮਹਾਰਾਸ਼ਟਰ ਜਾਣਾ।
ਆਪਣੇ ਸੂਟ ਨਾ ਤੇ ਭੁੱਲ ਜੀ ਵੀ ਮੈਂ ਆਪਣੇ ਸਾਦੀ ਦੇ ਲੈਣੇ ਆ।
ਹਾਂਜੀ, ਸੂਟਾਂ ਬਿਨਾਂ ਕਿੱਥੇ ਕੰਮ ਚੱਲਦਾ ਜੀ, ਸੂਟਾਂ ਬਿਨਾਂ ਔਖਾ ਹੈ।
ਹੈਂ, ਚੱਲ ਕੋਈ ਨਹੀਂ, ਪਿਆਰ ਬਥੇਰਾ ਸਾਰੇ ਪਰਿਵਾਰ ਦਾ, ਕਿਆ ਇਹ ਧੰਦੇ ਚੱਲਦੇ ਰਹਿਣੇ ਤਾਂ।
ਹਾਂਜੀ, ਚਲ ਮੈਂ ਜਨਮ ਦਿਨ ਨੂੰ ਦਵਾ ਲਿਆਇਓ ਜੀ ਘਰ ਪਾਉਣ ਵਾਲੇ।
ਠੀਕ ਨੀ। ਅੱਛਾ, ਚਲੋ ਕੋਈ ਨਾ, ਵਾਅਦਾ ਰਿਹਾ ਤੇਰੇ ਨਾਲ ਜਨਮ ਦਿਨ ਨੂੰ। ਚਲੋ ਬਾਈ, ਚੱਲੀ ਜਾਂਦਾ ਕੰਮ, ਠੀਕ ਨੀ। ਲੱਗੀ ਵੀ ਆ ਭਾਈ ਆਪਣਾ ਬੈਠੀ ਕੰਮ, ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਸਾਰੇ ਸੁੱਖ ਸ਼ਾਂਤੀ ਰਹੇ, ਠੀਕ ਨੀ।
ਹਾਂਜੀ, ਭੈਣਾਂ ਤਾਂ ਹੱਸਦੀਆਂ ਵਸਦੀਆਂ ਰਹਿਣ ਕਹਿ ਦਿੰਦੇ ਆਪਣੇ ਘਰੇ।
ਆਹ ਬਾਕੀ ਕੱਲ੍ਹ ਨੂੰ ਬਾਈ ਚਲੇ ਜਾਣਾ ਭੈਣ ਨੇ, ਉਹ ਵੀ ਤੁਹਾਨੂੰ ਦਵਾਂਗੇ ਦਿਖਾਵਾਂਗੇ ਵੀ ਜਸ਼ਨ ਤਾਂ ਬਹੁਤ ਖੁਸ਼ ਹੋਊਗੀ ਸਾਡੀ। ਚਲੋ ਬਾਕੀ
ਹੁਣ ਤਾਂ ਖੁਸ਼ ਆ ਜੀ, ਨਹੀਂ ਤਾਂ ਤਿਆਰ ਬੰਦੀ ਪਹਿਲਾਂ ਹੀ ਲੱਗ ਜਾਂਦੀ ਬੂਆ ਕਾਹਤੇ ਚੱਲੇ ਕਾਹਤੇ ਚੱਲੇ।
ਹੂੰ,
ਹੁਣ ਇਸ ਵਾਰ ਉਹਨੂੰ ਆਇਆ ਖੁਸ਼ੀ ਹੋਈ ਵੀ ਮੈਂ ਨਾਲ ਚੱਲਦੀ ਆ, ਕਹਿੰਦੀ ਹੁਣ ਛੱਡ ਕੇ ਮੁੜੂੰਗੀ ਬੂਆ ਨੂੰ।
ਸਹੀ ਗੱਲ ਹੈ।
ਚਲੋ ਫਿਰ ਆਉਣ ਲੱਗੇ ਪਾਪਾ ਜੀ ਸਾਂਭੂਗੇ, ਜੇ ਮਨ ਮੁਨ ਭਰਿਆ ਵੀ ਤੇ ਉਹਦਾ।
ਚਲ ਠੀਕ ਆ। ਹੂੰ, ਚਲੋ ਠੀਕ ਆ ਬਾਈ, ਚੱਲੀ ਜਾਂਦੇ ਕੰਮ।
ਮੈਨੂੰ ਉਹ ਲਿਫਾਫਾ ਜਿਹਾ ਦੇ ਦਿਓ, ਮੈਂ ਚਿੱਟਾ ਸੂਟ ਪਾ ਦੂੰ ਭਾਜੀ ਦਾ।
ਅੱਛਾ, ਠੀਕ ਆ, ਓਕੇ।